ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਇਲਾਕਾ ਨਿਵਾਸੀ ਤੇ ਪਿੰਡ ਵਾਸੀਆਂ ਦਾ, ਹੋਰ ਜੋ ਦੂਰੋਂ ਨੇੜਿਓਂ ਸੰਗਤਾਂ ਪਹੁੰਚੀਆਂ ਇੱਥੇ ਜੋੜ ਮੇਲੇ ਤੇ, ਧੰਨ ਧੰਨ ਬਾਬਾ ਊਤਮ ਦੇ ਸਥਾਨ ਤੇ ਨਤਮਸਤਕ ਹੋਈਆਂ ਹਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਇੱਥੇ ਜੋੜ ਮੇਲੇ ਆ ਕੇ ਰੌਣਕ ਨੂੰ ਵਧਾਇਆ ਹੈ ਤੇ ਆਪਣੇ ਚਰਨ ਪਰਸੇ ਹਨ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ। ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਆ ਕੇ ਇਸ ਸਾਡੇ ਜੋੜ ਮੇਲੇ ਚਾਰ ਚੰਨ ਲਾਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਭ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜੇ ਸਰਹਾਲ ਮੁੰਡੀ ਬਾਬਾ ਊਤਮ ਦਾਸ ਦਾ ਬਹੁਤ ਇਤਿਹਾਸਕ ਗੁਰਦੁਆਰਾ ਹੈ ਔਰ ਸ਼ਿਵ, ਇਹ ਪਹਿਲੇ ਮੰਦਿਰ ਹੈ, ਮੰਦਿਰ ਤੋਂ ਬਾਅਦ ਮਹਾਰਾਜ ਦੀ ਸਵਾਰੀ ਵੀ ਰੱਖੀ ਗਈ ਹੈ। ਗੁਰਦੁਆਰਾ ਔਰ ਮੰਦਿਰ ਇਕੱਠੇ ਚੱਲ ਰਹੇ ਆ। ਇਹ ਪੁਰਾਣਾ ਬਹੁਤ ਇਤਿਹਾਸਕ ਹੈ। ਇਹਦਾ ਪੁਰਾਣਾ ਜੋ ਦੂਆ ਆਪਾਂ ਦੇਖੀਏ ਤਾਂ ਕਿਸੇ ਟਾਈਮ ਦੇ ਕਹਿੰਦੇ ਕਿ ਇੱਥੇ ਅੱਜ ਤੋਂ ਬਹੁਤ ਸਾਲ ਪਹਿਲਾਂ ਕੋਈ ਮਹਾਤਮਾ ਆਏ ਸੀਗੇ। ਇਹਨਾਂ ਮਹਾਤਮਾ ਨੇ ਇੱਥੇ ਬਹੁਤ ਤਪੱਸਿਆ ਕੀਤੀ। ਕਿਸੇ ਟਾਈਮ ਤੇ ਉਹਨਾਂ ਨੂੰ ਤੇਲ ਦੀ ਲੋੜ ਪਈ, ਪਿੰਡੋਂ ਤੇਲ ਲੈਣ ਗਏ। ਪਹਿਲਾਂ ਜ਼ਿਆਦਾ ਇੱਥੇ ਵਸੋਂ ਤੇਲੀਆਂ ਦੀ ਹੁੰਦੀ ਸੀ, ਜੋ ਕੋਹਲੂ ਲਾਉਂਦੇ ਹੁੰਦੇ ਸੀਗੇ, ਲੇਕਿਨ ਕਿਸੇ ਨੇ ਵੀ ਉਹਨਾਂ ਨੂੰ ਤੇਲ ਨਹੀਂ ਦਿੱਤਾ, ਤੇਲ ਦੇਣ ਤੋਂ ਇਨਕਾਰ ਕੀਤੀ। ਉਹਨਾਂ ਨੇ ਇੱਥੇ ਆ ਕੇ, ਇੱਥੇ ਇੱਕ ਬੋਹੜ ਹੁੰਦੀ ਸੀ, ਬੋਹੜ ਦੇ ਥੱਲੇ ਧੂਣਾ ਲੱਗਾ ਹੋਇਆ ਸੀਗਾ। ਉਹਨਾਂ ਨੇ ਆਪਣੇ ਪਾਣੀ ਦਾ ਦੀਵਾ ਇੱਥੋਂ ਆਪਣੇ ਕੋਲ ਤਲਾਬ ਆ, ਛੱਪੜ ਆ, ਉਹਦੇ ਵਿੱਚੋਂ ਪਾਣੀ ਦਾ ਦੀਵਾ ਭਰਿਆ, ਆਪਣੇ ਲੰਗੋਟੇ ਨਾਲੋਂ ਥੋੜ੍ਹੀ ਲੀਰ ਪਾੜ ਕੇ ਉਹਦੇ ਵਿੱਚ ਬੱਤੀ ਬਲਾ ਕੇ ਉਹਨੂੰ ਜਗਾਇਆ। ਉਹਨੂੰ ਦੇਖ ਕੇ ਲੋਕ ਸਾਰੇ ਫਿਰ ਇਸ ਜਗ੍ਹਾ ਨੂੰ ਬਹੁਤ ਜ਼ਿਆਦਾ ਮੰਨਣ ਲੱਗ ਪਏ। ਪਹਿਲਾਂ ਕੁਝ ਘੱਟ ਸੀਗੇ, ਫਿਰ ਜ਼ਿਆਦਾ ਮਾਨਤਾ ਹੋ ਗਈ। ਉਹ ਪਹੁੰਚੇ ਹੋਏ ਸੰਤ ਸੀਗੇ। ਹੁਣ ਉਸ ਤੋਂ ਬਾਅਦ ਵਿੱਚ ਸਾਲਾਨਾ ਦੋ ਪ੍ਰੋਗਰਾਮ ਕੀਤੇ ਜਾਂਦੇ ਆ। ਇੱਕ ਤਾਂ ਭਾਦੋਂ ਦਾ ਜੋ ਜੇਠਾ ਐਤਵਾਰ ਮੰਗਲਵਾਰ ਆਉਂਦਾ ਹੈ, ਉਸ ਨੂੰ ਚੂਰਮੇ ਦਾ, ਇਹਨੂੰ ਅਸੀਂ ਚੂਰਮਾ ਸੱਦਦੇ ਹਾਂ, ਆਟੇ ਤੋਂ ਤਿਆਰ ਕੀਤਾ ਜਾਂਦਾ। ਪਹਿਲਾਂ ਇਹਦੇ ਆਟਾ ਸਖਤ ਗੁੰਨ੍ਹ ਕੇ ਉਹਦੇ ਗੋਗਲੇ ਬਣਾਏ ਜਾਂਦੇ ਆ, ਫਿਰ ਦੇਸੀ ਘੇ ਵਿੱਚ ਤਲੇ ਜਾਂਦੇ ਆ। ਉਹਦੇ ਬਾਅਦ 'ਚ ਕੁੱਟਿਆ ਜਾਂਦਾ, ਕੁੱਟ ਕੇ ਫਿਰ ਇਹਨੂੰ ਦੇਸੀ ਘੇ ਦੇ ਵਿੱਚ ਝੱਸਿਆ ਜਾਂਦਾ। ਉਹਦੇ ਬਾਅਦ ਵਿੱਚ ਇਹਦੇ ਵਿੱਚ ਮਿੱਠਾ ਮਿਕਸ ਕੀਤਾ ਜਾਂਦਾ, ਉਸ ਨੂੰ ਵਰਤਾਇਆ ਜਾਂਦਾ ਹੈ। ਦੂਸਰਾ ਇੱਕ ਹੋਰ ਪ੍ਰੋਗਰਾਮ ਆਉਂਦਾ ਫਰਵਰੀ ਦਾ, ਉਸ ਦੇ ਵਿੱਚ ਅਸੀਂ ਅਖੰਡ ਪਾਠ ਰੱਖਦੇ ਹਾਂ। ਅਖੰਡ ਸਾਹਿਬ ਪਾਠ ਸਾਹਿਬ 3 ਦਿਨ ਚੱਲਦਾ। ਉਸ ਤੋਂ ਬਾਅਦ ਫਿਰ ਲੰਗਰ ਚਲਾਇਆ ਜਾਂਦਾ ਹੈ। ਜਿੱਦਾਂ ਹੁਣ ਇਸ ਟਾਈਮ ਤੇ ਜਿੰਨਾ ਕੁ ਰਸ਼ ਆ, ਇਸੇ ਤਰ੍ਹਾਂ ਉਹ ਦੂਸਰੇ ਤੋਂ ਹੁੰਦਾ। ਆਲੇ ਦੁਆਲੇ ਤੋਂ ਬਹੁਤ ਸੰਗਤਾਂ ਹੁੰਮ ਹੁਮਾ ਕੇ ਦੂਰ ਦੂਰ ਪਿੰਡਾਂ ਤੋਂ ਜਾਂ ਇੱਥੇ ਦੀਆਂ ਜੋ ਲੜਕੀਆਂ ਆ, ਜੋ ਇੱਥੋਂ ਦੂਰ ਗਏ ਹੋਏ ਆ, ਇੱਥੇ ਕੋਈ ਲੁਧਿਆਣੇ ਰਹਿਣ ਲੱਗ ਪਿਆ, ਕੋਈ ਜਲੰਧਰ, ਕੋਈ ਕਿਤੇ ਲੱਗ ਪਿਆ, ਉਹ ਸਾਰੀਆਂ ਸੰਗਤਾਂ ਦਿਨ ਪਰ ਦਿਨ ਇੱਥੇ ਪਹੁੰਚਦੀਆਂ ਆ। ਉਹ ਪਹੁੰਚ ਕੇ ਆਪਣੇ ਆਪਣੇ, ਨਹੀਂ, ਲੜਕੀਆਂ ਜਿੱਦਾਂ ਵੀ ਵਿਆਹੀਆਂ ਆ, ਆਪਣੇ ਆਪਣੇ ਸਹੁਰਿਆਂ ਤੋਂ, ਜਾਂ ਜਿਹੜਾ ਇੱਥੋਂ ਚਲੇ ਗਿਆ ਕਿਤੇ ਲੁਧਿਆਣੇ ਲੱਗ ਪਿਆ ਰਹਿਣ, ਜਲੰਧਰ ਰਹਿਣ ਲੱਗ ਪਿਆ, ਉਹ ਵੀ ਇਹਨਾਂ ਦੋ ਦਿਨਾਂ ਦੇ ਇੱਥੇ ਆਪਣੇ ਆਪ ਜ਼ਰੂਰ ਆਉਂਦੇ ਆ ਔਰ ਬੜੀ ਸ਼ਰਧਾ ਦੇ ਨਾਲ ਇਹ ਦਿਨ ਮਨਾਇਆ ਜਾਂਦਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।